ਅਮਰੀਕੀ ਗ੍ਰਹਿ ਵਿਭਾਗ ਨੇ ਰਾਸ਼ਟਰੀ ਪਾਰਕ ਪ੍ਰਵੇਸ਼ ਫੀਸ ਦੇ ਲਈ America ਪਹਿਲਾਂ ਨਿਯਮਾਂ ਦੇ ਇੱਕ ਨਵੇਂ ਸੈੱਟ ਦਾ ਐਲਾਨ ਕੀਤਾ ਹੈ। ਸੰਚਾਰ ਦਫ਼ਤਰ ਦੇ ਅਨੁਸਾਰ ਇਹਨਾਂ ਤਬਦੀਲੀਆਂ ਵਿੱਚ ਦੂਜੇ ਦੇਸ਼ਾਂ ਤੋਂ ਆਉਣ ਵਾਲੇ ਸੈਲਾਨੀਆਂ ਦੇ ਲਈ ਬਹੁਤ ਜ਼ਿਆਦਾ ਫੀਸਾਂ ਅਤੇ ਡੋਨਲਡ ਟਰੰਪ ਦੀ ਵਿਸ਼ੇਸ਼ਤਾ ਵਾਲੇ ਵਿਸ਼ੇਸ਼ ਸਾਲਾਨਾ ਪਾਸ ਸ਼ਾਮਲ ਨੇ। 2026 ਤੋਂ ਕੁਝ ਦਿਨ ਹੋਣਗੇ ਜਦੋਂ ਅਮਰੀਕੀ ਪਾਰਕਾਂ ਦੇ ਵਿੱਚ ਮੁਫਤ ਵਿੱਚ ਦਾਖਲ ਹੋ ਸਕਦੇ ਨੇ, ਪਰ ਸਿਰਫ ਅਮਰੀਕੀ। ਇਹਨਾਂ ਮੁਫਤ ਦਿਨਾਂ ਦੇ ਵਿੱਚੋਂ ਇੱਕ ਟਰੰਪ ਦੇ ਜਨਮ ਦਿਨ ਤੇ ਹੋਵੇਗਾ। ਅਗਲੇ ਸਾਲ ਤੋਂ ਅੰਤਰਰਾਸ਼ਟਰੀ ਸੈਲਾਨੀਆਂ ਦੇ ਲਈ ਲਾਗਤ ਨਾਟਕੀ ਢੰਗ ਦੇ ਨਾਲ ਵਧੇਗੀ। ਗੈਰ ਨਿਵਾਸੀਆਂ ਦੇ ਕੋਲ ਹੁਣ ਦੋ ਵਿਕਲਪ ਹੋਣਗੇ, ਜਾਂ ਤਾਂ $250 ਦੇ ਵਿੱਚ ਇੱਕ ਸਾਲਾਨਾ ਪਾਸ ਖਰੀਦੋ ਜਾਂ 11 ਸਭ ਤੋਂ ਪ੍ਰਸਿੱਧ ਰਾਸ਼ਟਰੀ ਪਾਰਕਾਂ ਦੇ ਵਿੱਚ ਦਾਖਲ ਹੋਣ ਦੇ ਲਈ ਪ੍ਰਤੀ ਵਿਅਕਤੀ $100 ਦਾ ਭੁਗਤਾਨ ਕਰੋ ਤੇ ਨਾਲ ਹੀ ਆਮ ਪਾਰਕ ਪ੍ਰਵੇਸ਼ ਫੀਸ ਵੀ। ਗ੍ਰਹਿ ਸਕੱਤਰ ਡੱਗ ਬਰਗਮ ਨੇ ਐਕਸ ਉੱਤੇ ਇੱਕ ਵੀਡੀਓ ਪੋਸਟ ਕੀਤਾ ਹੈ, ਜਿਹਦੇ ਵਿੱਚ ਤਬਦੀਲੀਆਂ ਬਾਰੇ ਦੱਸਿਆ ਗਿਆ ਹੈ। ਉਹਨਾਂ ਕਿਹਾ ਕਿ ਇਸ ਸਾਲ ਅਸੀਂ ਹਰ ਅਮਰੀਕੀ ਦੇ ਲਈ ਆਪਣੀਆਂ ਜਨਤਕ ਜ਼ਮੀਨਾਂ ਦੀ ਸੁਤੰਤਰਤਾ ਅਤੇ ਆਜ਼ਾਦੀ ਦਾ ਅਨੁਭਵ ਕਰਨਾ ਆਸਾਨ ਅਤੇ ਕਿਫਾਇਤੀ ਬਣਾ ਰਹੇ ਹਾਂ।